Shiromani Akali Dal main stream ਦੀ ਵਾਗਡੋਰ ਹੁਣ Sukhbir ਸਿੰਘ ਬਾਦਲ ਦੀ ਬਜਾਏ ਕਿਸੇ ਪੰਜ ਮੈਂਬਰੀ ਕਮੇਟੀ, ਕਿਸੇ ਪ੍ਰੀਜ਼ੀਡੀਅਮ ਦੇ ਹਵਾਲੇ ਹੋ ਰਹੀ ਹੈ। ਕੀ ਅਜਿਹੇ ਕਿਆਸੇ ਨੇ, ਕਿਆਫੇ ਨੇ? ਅਕਾਲੀ ਦਲ ਦੇ ਵਿੱਚ ਅੰਦਰੂਨੀ ਤੌਰ ਤੇ ਕਿਸ ਤਰ੍ਹਾਂ ਦਾ ਜਿਹੜਾ ਮਾਮਲਾ ਉਪਜ ਕੇ ਉਘੜ ਕੇ ਅੱਗੇ ਵਧ ਰਿਹਾ, ਜਿੱਥੇ ਇਸ ਗੱਲ ਉੱਤੇ ਚਰਚਾ ਹੋਏਗੀ ਤੇ ਨਾਲ ਇਹ ਚਰਚਾ Longowal ਦੀਆਂ, ਜਿੱਥੇ ਇਸ ਤੋਂ ਪਹਿਲਾਂ ਤੀਆਂ ਮਸ਼ਹੂਰ ਸਨ ਸੱਭਿਆਚਾਰਕ ਲਿਹਾਜ਼ ਉੱਤੇ, ਜਿਹੜੀ ਪੰਜਾਬ ਦੇ ਸੱਭਿਆਚਾਰਕ ਗਾਣੇ ਦੇ ਵਿੱਚ ਲੰਮਾ ਸਮਾਂ ਇਹ ਜਿਹੜਾ ਮਾਮਲਾ ਗੂੰਜਦਾ ਰਿਹਾ ਤੀਆਂ ਦਾ, ਤੇ ਉੱਥੇ ਹੁਣ ਕੀ ਅਕਾਲੀ ਦਲ ਦੀਆਂ ਰੈਲੀਆਂ ਦੇ ਸਿਲਸਿਲੇ ਦੇ ਨਾਲ Longowal ਅੱਗੇ ਵਧ ਰਿਹਾ। ਅਜਿਹੇ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਸਿੱਖ ਚਿੰਤਕ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਵੱਡੇ ਸੰਕਟ ਦੇ ਵਿੱਚ ਹੈ। ਜੇਕਰ ਕਹਿ ਲਈਏ ਕਿ ਸਿਆਸੀ ਸੰਕਟ, ਕਿਉਂਕਿ ਸਿਆਸੀ ਲਿਹਾਜ਼ ਦੀਆਂ ਇਹ ਜਿਹੜੀਆਂ ਧਿਰਾਂ ਨੇ ਤਾਂ ਮੰਨਿਆ ਹੀ ਜਾਏਗਾ ਕਿ ਸਿਆਸੀ ਸੰਕਟ ਵੱਡੇ ਪੱਧਰ ਉੱਤੇ ਹੈ। ਪਿਛਲੇ ਸਮੇਂ ਇੱਕ ਬਾਗੀ ਖੇਮਾ ਅਲੱਗ ਹੋਇਆ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਅੱਗੇ ਵਧੀ। ਕੀ ਉਹਦਾ ਪ੍ਰੈਸ਼ਰ ਹੁਣ ਇਹ ਬਣ ਕੇ ਸਾਹਮਣੇ ਆ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਮੇਨ ਸਟਰੀਮ ਵੀ ਇੱਕ ਜਿਹੜੀ ਉਹਦੀ ਅਗਵਾਈ ਹੈ ਉਹ ਪ੍ਰੈਜ਼ੀਡੀਅਮ ਦੇ ਹਵਾਲੇ ਕਰਨ ਵੱਲ ਕੋਈ ਵਿਉਂਤ ਘੜ ਰਿਹਾ? ਜਿਹੜੀ ਚਰਚਾ ਸਾਹਮਣੇ ਆਈ ਹੈ ਕਿ Sukhbir ਸਿੰਘ ਬਾਦਲ ਹੁਣ ਪ੍ਰਧਾਨਗੀ ਛੱਡਣ ਲਈ ਆਖਿਰ ਰਾਜ਼ੀ ਹੋਏ ਨੇ। ਅਜਿਹਾ ਸਾਰਾ ਮਾਮਲਾ ਸ਼੍ਰੋਮਣੀ ਅਕਾਲੀ ਦਲ ਦੇ ਇਰਦ ਗਿਰਦ ਤੇ ਪੰਜਾਬ ਦੀ ਸਿਆਸਤ ਨਾਲ ਜੁੜਿਆ। ਡਾਕਟਰ ਸਾਹਿਬ ਖੋਲਿਓ ਜੀ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਪਿਛਲੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆਪਸੀ ਲੜਾਈ ਹੈ ਬੜੀ ਤਿੱਖੀ ਹੋ ਰਹੀ ਹੈ ਤੇ ਬੜੀ ਮਤਲਬ ਅਗਲੇ ਫੇਜ਼ ਦੇ ਵਿੱਚ ਸ਼ਾਮਲ ਹੋ ਰਹੀ। ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਵੇਂ ਕਿ ਪਹਿਲਾਂ ਲਾਇਆ ਜਾ ਰਿਹਾ ਸੀ ਕਿ ਬਾਗੀ ਧੜੇ ਵੱਲੋਂ ਇਹ ਕਿਹਾ ਗਿਆ ਸੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸੁਧਾਰ ਲਹਿਰ ਦੇ ਚਲਾ ਰਹੇ ਹਾਂ, ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਅੰਗ ਆ, ਇਸ ਦੇ ਵਿੱਚੋਂ ਬਾਹਰ ਨਹੀਂ ਆ, ਅਸੀਂ ਇਸ ਦੇ ਵਿੱਚ ਆ। ਪਰੰਤੂ ਸ਼੍ਰੋਮਣੀ ਅਕਾਲੀ ਦਲ ਦੀ ਮੇਨ ਸਟ੍ਰੀਮ ਨੇ ਬਾਗੀ ਧੜੇ ਨੂੰ ਬਾਹਰ ਦਾ ਰੁੱਖ ਦਿਖਾ ਦਿੱਤਾ। ਇਸ ਤੋਂ ਬਾਅਦ ਜੋ action and reaction are equal and opposite ਜਿਵੇਂ ਕਿਹਾ ਜਾਂਦਾ ਹੈ, ਤੇ ਬਾਗੀ ਖੇਮੇ ਨੇ ਆਪਣਾ ਇੱਕ ਜਿਹੜਾ ਪਲਟਵਾਰ ਕਰਨ ਦੀ ਕੋਸ਼ਿਸ਼ ਕੀਤੀ। ਸਰਦਾਰ ਸੁਖਦੇਵ ਸਿੰਘ ਢੀਂਡਸਾ ਜਿਹੜੇ ਕਿ ਪਾਰਟੀ ਦੇ ਸਰਪ੍ਰਸਤ ਸੀ, ਉਹਨਾਂ ਨੇ ਇਸ ਕਾਰਵਾਈ ਨੂੰ ਰੋਕ ਦਿੱਤਾ। ਪਰੰਤੂ ਜਿਹੜਾ ਕਿ ਮੇਨ ਸਟ੍ਰੀਮ ਅਕਾਲੀ ਦਲ ਸੀ, ਉਹਨਾਂ ਨੇ ਇੱਕ ਦਲੀਲ ਦੇ ਨਾਲ ਪਿਛਲੀਆਂ ਜਿਹੜੀਆਂ ਕਨਵੈਨਸ਼ਨ ਜੋ ਉੱਪਰ ਹੈ ਪਾਰਟੀ ਦੀਆਂ ਰਵਾਇਤਾਂ ਰਹੀਆਂ ਨੇ ਉਹਨਾਂ ਦੇ ਹਵਾਲਿਆਂ ਦੇ ਨਾਲ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੋ ਕਿ ਸਰਪ੍ਰਸਤ ਸਨ, ਉਹਨਾਂ ਨੂੰ ਵੀ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ। ਤੇ ਇਸ ਸੰਬੰਧ ਦੇ ਵਿੱਚ ਪਾਰਟੀ ਨੇ ਆਪਣੇ ਜਿਹੜੇ ਡੈਮੇਜ ਜਿਹੜਾ ਹੋਇਆ ਸੀ, ਨੁਕਸਾਨ ਹੋਇਆ ਸੀ, ਉਸ ਨੂੰ ਕੰਟਰੋਲ ਕਰਨ ਦੇ ਲਈ ਪੜਾਅ ਦਰ ਪੜਾਅ ਉਹਨਾਂ ਨੇ ਆਪਣੀ ਕੋਰ ਕਮੇਟੀ ਦਾ ਦੁਬਾਰਾ ਪੁਨਰਗਠਨ ਕੀਤਾ।
ਹੂੰ
ਕਾਰਜਕਾਰਨੀ ਦਾ ਪੁਨਰਗਠਨ ਕਰ ਲਿਆ ਤੇ ਪਾਰਲੀਮਾਨੀ ਬੋਰਡ ਵੀ ਸਥਾਪਿਤ ਕਰ ਦਿੱਤਾ ਪਾਰਟੀ ਦੇ ਵਿੱਚੋਂ ਸਾਰਾ ਕੰਟਰੋਲ।
ਜੀ ਹੂੰ
ਪਰੰਤੂ ਜਿਹੜਾ ਬਾਗੀ ਖੇਮਾ ਸੀ, ਜਿਹੜਾ ਕਿ ਆਪਣੇ ਆਪ ਇਸ ਤਰ੍ਹਾਂ ਦੇ ਇੱਕ ਚੱਲ ਰਹੇ ਸੀ ਦਾਅ ਪੇਚ ਵੀ ਸ਼ਾਇਦ ਆਰਗੇਨਾਈਜੇਸ਼ਨ ਪੱਧਰ ਦੇ ਉੱਪਰ ਅਸੀਂ ਇੱਕ ਜਿਵੇਂ ਕਿ ਸਰਪ੍ਰਸਤ ਨੇ ਆਪਣੀ ਐਕਸ਼ਨ ਲਿਆ ਸੀ ਵੀ ਸ਼ਾਇਦ ਅਗਲੀ ਕੋਈ ਕਾਰਵਾਈ ਕਰਨਗੇ, ਪਰੰਤੂ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰਨ ਦੇ ਵਿੱਚ ਬਾਗੀ ਖੇਮਾ ਅਸਮਰੱਥ ਰਿਹਾ ਤੇ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਹੋਈ। ਤੇ ਹੁਣ ਜਿਹੜੀ ਗੱਲ ਹੈ ਇਹ ਅੱਗੇ ਜਾ ਪਹੁੰਚੀ ਹੈ। ਹੁਣ ਸਾਰੇ ਵਰਕਰਾਂ ਦੀਆਂ ਔਰ ਪਾਰਟੀ ਦੇ ਪ੍ਰਬੰਧਕਾਂ ਦੀਆਂ ਸਭ ਦੀਆਂ ਨਿਗਾਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਲੱਗੀਆਂ ਹੋਈਆਂ ਨੇ, ਜਿੱਥੇ ਕਿ ਤੀਹ ਅਗਸਤ ਨੂੰ ਸਿੰਘ ਸਾਹਿਬਾਨ ਦੀ ਮੀਟਿੰਗ ਹੋਣੀ ਹੈ, ਪੰਜ ਸਿੰਘ ਸਾਹਿਬਾਨ ਦੀ। ਉਹਦੇ ਵਿੱਚ ਜੋ Sukhbir ਸਿੰਘ ਬਾਦਲ ਜਾਂ ਪਾਰਟੀ ਦੇ ਖਿਲਾਫ ਬਾਗੀ ਧੜੇ ਨੇ ਲਿਖ ਕੇ ਦਿੱਤਾ ਹੋਇਆ ਤੇ ਉਸ ਸੰਬੰਧ ਦੇ ਵਿੱਚ ਫੈਸਲੇ ਹੋਣ ਦੀਆਂ ਸੰਭਾਵਨਾਵਾਂ ਨੇ। ਉਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਪ੍ਰੋਗਰਾਮ ਵੀ ਅਗਲਾ ਜਿਹੜਾ ਭਵਿੱਖ ਦੀ ਰਣਨੀਤੀ ਹੈ ਉਹ ਵੀ ਸਾਰਾ ਕੁਝ ਉਹਨਾਂ ਨੇ ਦੱਸ ਦਿੱਤਾ ਹੈ ਕਿ ਤਿੰਨ ਕਾਨਫਰੰਸਾਂ ਕੀਤੀਆਂ ਜਾਣੀਆਂ ਨੇਗੀਆਂ ਰੱਖੜ ਪੁੰਨਿਆ ਦੇ ਉੱਪਰ, ਬਾਬਾ ਬਕਾਲਾ ਈਸੜੂ ਦੇ ਵਿੱਚ ਔਰ ਸੰਤ ਹਰਚੰਦ ਸਿੰਘ Longowal ਦੀ ਵਰਸੀ ਦੇ ਉੱਪਰ ਵੀਹ ਅਗਸਤ ਨੂੰ ਇਸ ਤਰ੍ਹਾਂ ਦੀਆਂ ਰੈਲੀਆਂ ਦਾ ਪ੍ਰੋਗਰਾਮ ਉਲੀਕ ਲਿਆ। ਇਸ ਦੇ ਨਾਲ ਹੀ ਬਾਗੀ ਖੇਮੇ ਨੇ ਵੀ ਆਪਣੀ ਪਹਿਲਾਂ ਕਾਨਫਰੰਸ ਕਰੀ ਹੈ ਤੇ ਹੁਣ ਉਹਨਾਂ ਨੇ ਇਸ ਤਰ੍ਹਾਂ ਦਾ ਵੀਹ ਅਗਸਤ ਨੂੰ ਸੰਤ ਹਰਚੰਦ ਸਿੰਘ Longowal ਦੀ ਵਰਸੀ ਤੇ ਆਪਦੀ ਸ਼ਕਤੀ ਪ੍ਰਦਰਸ਼ਨ ਕਰਨ ਦੇ ਲਈ ਪੂਰਾ ਜ਼ੋਰ ਸ਼ੋਰ ਲਾ ਦਿੱਤਾ ਹੈ। ਇਸ ਸੰਬੰਧ ਦੇ ਵਿੱਚ ਸੰਗਰੂਰ ਅਤੇ ਪਟਿਆਲਾ ਤੋਂ ਬਰਨਾਲਾ, ਮਲੇਰਕੋਟਲਾ ਜ਼ਿਲ੍ਹਿਆਂ ਦੇ ਵਿੱਚ ਆਪਣੀਆਂ ਸਰਗਰਮੀਆਂ ਵਧਾ ਦਿੱਤੀਆਂ ਗਈਆਂ ਨੇ। ਇਸ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਮੁੱਖ ਤੌਰ ਦੇ ਉੱਪਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਖੇਮੇ ਵੱਲੋਂ ਇਸ ਤਰ੍ਹਾਂ ਦੀ ਵੱਡੀ ਪੇਸ਼ਬੰਦੀਆਂ ਕੀਤੀਆਂ ਜਾ ਰਹੀਆਂ ਨੇ। ਪਰਮਿੰਦਰ ਸਿੰਘ ਢੀਂਡਸਾ ਲਗਾਤਾਰ ਆਪਣੇ ਹਲਕਿਆਂ ਦੇ ਵਿੱਚ ਆਪਣੇ ਨਾਲ ਪ੍ਰੇਮ ਸਿੰਘ ਜੀ ਚੰਦੂਮਾਜਰਾ ਅਤੇ ਸਰਦਾਰ ਬਲਦੇਵ ਸਿੰਘ ਮਾਨ ਤੇ ਹੋਰ ਜਿਹੜੀ ਲੀਡਰਸ਼ਿਪ ਆ, ਬਾਗੀ ਲੀਡਰਸ਼ਿਪ ਆ, ਸਾਰੀਆਂ ਸਰਗਰਮੀਆਂ ਦੇ ਨਾਲ ਉੱਥੇ ਆਪਣਾ ਇਕੱਠ ਦਿਖਾਉਣ ਦੇ ਲਈ ਕੋਸ਼ਿਸ਼ਾਂ ਕਰ ਰਹੇ ਨੇ ਕਿ ਹੁਣ ਦੇਖਣਾ ਹੋਵੇਗਾ ਕਿ ਵੀਹ ਅਗਸਤ ਨੂੰ ਕਿੰਨਾ ਇਕੱਠ ਕਿਹੜੀ ਪਾਰਟੀ ਦਾ, ਕਿਹੜੇ ਗਰੁੱਪ ਦਾ, ਬਾਗੀ ਧੜੇ ਦਾ ਜਾਂ ਮੇਨ ਸਟ੍ਰੀਮ ਦਾ ਹੁੰਦਾ, ਇਹ ਇਹ ਵੀ ਇੱਕ ਨਿਸ਼ਚਿਤ ਤੈਅ ਕਰੇਗਾ ਕਿ ਉਸ ਦਿਨ ਕਿਹੜੇ ਗੁੱਟ ਦੇ ਵੱਲੋਂ ਵੱਧ ਪ੍ਰਭਾਵਸ਼ਾਲੀ ਇਕੱਠ ਹੋਇਆ। ਇਹ ਆਪਣੇ ਆਪ ਨੂੰ ਫਿਰ ਅਗਲੀ ਰਣਨੀਤੀ ਬਣਾਉਣਗੇ। ਹੁਣ ਜਿਸ ਤਰ੍ਹਾਂ ਕਿ ਤੁਸੀਂ ਗੱਲ ਕੀਤੀ ਹੈ ਕਿ ਸਰਦਾਰ ਸੁਖਦੇਵ ਸਿੰਘ Sukhbir ਸਿੰਘ ਬਾਦਲ ਪਾਰਟੀ ਦੀ ਪ੍ਰਧਾਨਗੀ ਛੱਡ ਦੇਣਗੇ ਤੇ ਪ੍ਰੈਜ਼ੀਡੀਅਮ ਬਣਾਉਣ ਦਾ ਗਠਨ ਹੋਵੇਗਾ, ਇਹ ਅਸਲ ਦੇ ਵਿੱਚ ਹਾਲ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਸੰਭਾਵਨਾ ਨਹੀਂ ਲੱਗਦੀ। ਇਹ ਸੰਭਾਵਨਾ ਉਦੋਂ ਉਤਪੰਨ ਹੁੰਦੀ ਹੈ ਵੀ ਜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਇਸ ਤਰ੍ਹਾਂ ਦਾ ਫੈਸਲਾ ਆਉਂਦਾ ਜਿਹਦੇ ਵਿੱਚ ਕਿ ਪਾਰਟੀ ਪ੍ਰਧਾਨ ਨੂੰ ਪ੍ਰਧਾਨਗੀ ਛੱਡਣ ਦੇ ਲਈ ਕਿਹਾ ਜਾਵੇ। ਇਸ ਸੰਬੰਧੀ ਇਹ ਇੱਕ ਰਣਨੀਤੀ ਦਾ ਹਿੱਸਾ ਹੋ ਸਕਦਾ, ਇੱਕ ਰਣਨੀਤੀ ਪਾਰਟੀ ਵੱਲੋਂ ਬਣਾਈ ਹੋ ਸਕਦੀ ਹੈ ਜਿਹਦੇ ਵਿੱਚ ਕਿ ਇੱਕ ਆਪਣੀ ਪੰਜ ਮੈਂਬਰੀ ਪ੍ਰੈਜ਼ੀਡੀਅਮ ਬਣਾ ਦਿੱਤੀ ਜਾਵੇ, ਜਿਹੜੀ ਕਿ ਪਾਰਟੀ ਦੇ ਪ੍ਰਬੰਧ ਨੂੰ ਚਲਾਵੇ ਤੇ ਉਸ ਤੋਂ ਬਾਅਦ ਨਵੰਬਰ ਮਹੀਨੇ ਦੇ ਵਿੱਚ ਡੈਲੀਗੇਟ ਇਜਲਾਸ ਹੋਣਾ ਤੇ ਡੈਲੀਗੇਟ ਇਜਲਾਸ ਡੈਲੀਗੇਟ ਆਪਣੇ ਪਾਰਟੀ ਦੇ ਪ੍ਰਧਾਨ ਨੂੰ ਚੁਣਨ। ਇਹਦੇ ਨਾਲ ਇਹ ਇੱਕ ਪ੍ਰਭਾਵ ਵੀ ਜਾਏਗਾ, ਸ਼੍ਰੋਮਣੀ ਅਕਾਲੀ ਦਲ ਦੀ ਮੇਨ ਸਟ੍ਰੀਮ ਦੀ ਇੱਕ ਰਣਨੀਤੀ ਹੋ ਸਕਦੀ ਹੈ ਕਿ ਪਾਰਟੀ ਦੀ ਜਿਹੜੀ ਚੋਣ ਹੈ ਪ੍ਰਧਾਨ ਦੀ, ਉਹ ਪਾਰਟੀ ਦੀ ਪ੍ਰੈਜ਼ੀਡੀਅਮ ਵੱਲੋਂ ਕਰਵਾਈ ਜਾ ਰਹੀ ਹੈ, ਨਾ ਕਿ ਪ੍ਰਧਾਨ ਦੀ ਉਹਦੀ ਨਿਗਰਾਨੀ ਦੇ ਅਧੀਨ। ਇਹ ਇੱਕ ਨਿਰਪੱਖ ਔਰ ਪਾਰਦਰਸ਼ੀ ਢੰਗ ਨਾਲ ਚੋਣ ਕਰਾਉਣ ਦਾ ਉਹਨਾਂ ਦਾ ਇਹ
ਹੂੰ ਡਾਕਟਰ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ ਜਿਹੜੀ ਇਹ ਚਰਚਾ ਸਾਹਮਣੇ ਆ ਰਹੀ ਹੈ ਕਿ Sukhbir ਸਿੰਘ ਬਾਦਲ ਅਗਲੇ ਸਮੇਂ ਪ੍ਰਧਾਨਗੀ ਛੱਡਣਗੇ, ਉਹਦੀ ਜਿਹੜੀ ਵਾਗਡੋਰ ਦੇ ਵਿੱਚ ਲੰਮਾ ਸਮਾਂ ਵਕਫਾ ਡੈਲੀਗੇਟ ਦੇ ਇਜਲਾਸ ਤੱਕ ਉਹ ਇੱਕ ਪ੍ਰੈਜ਼ੀਡੀਅਮ ਪੰਜ ਮੈਂਬਰੀ ਕਮੇਟੀ ਦੇ ਕੋਲ ਹੋਏਗੀ। ਕਹਿਣ ਦਾ ਭਾਵ ਕਿ ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤਿੰਨ ਜਿਹੜੇ ਪੁਰਾਣੇ ਟਕਸਾਲੀ ਅਕਾਲੀ ਆਗੂ, ਦੋ ਨਵੇਂ ਚਿਹਰੇ ਨੌਜਵਾਨ ਹੋਣਗੇ। ਖੈਰ, ਤੁਹਾਡੇ ਮੁਤਾਬਕ ਕਿ ਅਜਿਹਾ ਹਾਲੇ ਨਹੀਂ ਕੁਛ, ਪ੍ਰਧਾਨ Sukhbir ਸਿੰਘ ਬਾਦਲ ਪ੍ਰਧਾਨਗੀ ਨਹੀਂ ਛੱਡ ਰਿਹਾ, ਉਹ ਹਾਲੇ ਜਿਹੜਾ ਭਾਵੇਂ ਕਿ ਅੰਦਰੂਨੀ ਰਣਨੀਤੀਆਂ ਕੁਛ ਵੀ ਹੋਣ, ਪਰੰਤੂ ਵਾਗਡੋਰ ਉਹਨਾਂ ਦੇ ਹੱਥ ਹੀ ਰਹਿ ਗਈ ਸ਼੍ਰੋਮਣੀ ਅਕਾਲੀ ਦਲ ਦੀ ਫਿਲਹਾਲ। ਜੀ।
ਹਾਂ, ਜਿਸ ਤਰ੍ਹਾਂ ਕਿ ਪਾਰਟੀ ਦੇ ਜਿਹੜੇ ਵੱਖੋ ਵੱਖਰੇ ਪਲੇਟਫਾਰਮ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਚਾਹੇ ਪਾਰਲੀਮਾਨੀ ਬੋਰਡ ਹੋਵੇ, ਚਾਹੇ ਕੋਰ ਕਮੇਟੀ ਹੋਵੇ, ਚਾਹੇ ਐਗਜ਼ੈਕਟਿਵ ਹੋਵੇ, ਸਭ ਦੇ ਉੱਪਰ Sukhbir ਸਿੰਘ ਬਾਦਲ ਦੀ ਪਕੜ ਪੂਰੀ ਤਰ੍ਹਾਂ ਮਜ਼ਬੂਤ ਹੈ।
ਹੂੰ
ਉਹਨਾਂ ਨੇ ਇਹ ਆਪਣਾ ਦਰਸਾ ਦਿੱਤਾ ਹੈ।
ਹੂੰ ਜੀ
ਇਸੇ ਤਰ੍ਹਾਂ ਹੋਏਗਾ, ਪ੍ਰੈਜ਼ੀਡੀਅਮ ਨੂੰ ਸੌਂਪ ਕੇ ਉਹ ਆਪਣੇ ਤੌਰ ਤੇ ਇਹ ਕਹਿਣ ਦੇ ਦਾਅਵੇਦਾਰ ਹੋਣਗੇ ਕਿ ਆਹ ਦੇਖੋ, ਬਿਲਕੁਲ ਨਿਰਪੱਖ ਅਤੇ ਪਾਰਦਰਸ਼ੀ ਢੰਗ ਦੇ ਨਾਲ ਚੋਣ ਹੋ ਰਹੀ, ਚੋਣ ਦੇ ਵਿੱਚ ਆਓ ਜਿਹਨੇ।
ਹੂੰ ਹੂੰ ਤੁਹਾਡੇ ਕਹਿਣ ਦਾ ਭਾਵ ਕਿ ਜਦੋਂ ਡੈਲੀਗੇਟ ਇਜਲਾਸ ਤੋਂ ਪਹਿਲਾਂ ਜਾਂ ਉਸ ਦੌਰਾਨ ਸੀ ਹੀ ਸਿਰਫ Sukhbir ਸਿੰਘ ਬਾਦਲ ਪ੍ਰਧਾਨਗੀ ਛੱਡਣਗੇ, ਉਹ ਜਿਹੜੀ ਅਗਲੀ ਚੋਣ ਕਰਵਾਉਣ ਦਾ ਅਧਿਕਾਰ ਪ੍ਰੈਜ਼ੀਡੀਅਮ ਦੇ ਹੱਥ ਹੋਏਗਾ। ਇਸ ਤੋਂ ਪਹਿਲਾਂ ਉਹ ਅਜਿਹਾ ਨਹੀਂ ਜਿਹੜੀ ਚਰਚਾ ਆ ਰਹੀ ਹੈ ਕਿ Sukhbir ਸਿੰਘ ਬਾਦਲ ਪ੍ਰਧਾਨਗੀ ਛੱਡ ਰਹੇ ਨੇ। ਤਾਂ ਕਹਿਣ ਦਾ ਭਾਵ ਕਿ ਦੂਜੇ ਬੰਨੇ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੋਈ ਅਜਿਹਾ ਫਤਵਾ ਆ ਸਕਦਾ ਹੈ, ਕਿਉਂਕਿ Sukhbir ਸਿੰਘ ਬਾਦਲ ਹੋਰਾਂ ਜਿਹੜਾ ਸਮਰਪਣ ਜਿਹੜਾ ਕੀਤਾ ਹੋਇਆ ਉਹਦਾ ਫੈਸਲਾ ਜਿਹੜਾ ਤੀਹ ਅਗਸਤ ਨੂੰ ਸਿੰਘ ਸਾਹਿਬ ਨੇ ਹੋਰਾਂ ਨੇ ਪਹਿਲੀ ਬੈਠਕ ਸੱਦੀ ਹੈ। ਇਸ ਤੋਂ ਬਾਅਦ ਫਿਰ ਇਹ ਜਿਹੜੇ ਉਸ ਸਮੇਂ ਕਟਹਿਰੇ ਦੇ ਵਿੱਚ Sukhbir ਸਿੰਘ ਬਾਦਲ ਜਾਂ ਬਾਗੀ ਖੇਮੇ ਦੇ ਆਗੂ ਪਹੁੰਚਣਗੇ, ਤਾਂ ਉਦੋਂ ਇਹ ਜ਼ਰੂਰ ਸਿੰਘ ਸਾਹਿਬ ਵੱਲੋਂ ਕੋਈ ਅਜਿਹਾ ਸਖਤ ਫੈਸਲਾ ਕੀਤਾ ਜਾ ਸਕਦਾ ਹੈ ਕਿ Sukhbir ਸਿੰਘ ਬਾਦਲ ਹਾਲੇ ਉਹ ਪ੍ਰਧਾਨਗੀ ਤੋਂ ਲਾਂਭੇ ਹੋਣ ਜਾਂ ਉਹਨਾਂ ਨੂੰ ਲਾਂਭੇ ਕਰ ਦਿੱਤਾ ਜਾਏਗਾ, ਕੋਈ ਅਜਿਹਾ ਫੈਸਲਾ ਉਦੋਂ ਜ਼ਰੂਰ ਹੈ ਕਿ ਕੋਈ ਪ੍ਰੈਜ਼ੀਡੀਅਮ ਇੱਕ ਵਾਰੀ ਅੱਗੇ ਕੰਮ ਕਰਨ ਲੱਗੇ। ਪਰ ਜਿਵੇਂ ਕਿ ਹੁਣ ਚਰਚਾ ਹੈ, ਉਹ ਚਰਚਾ ਤੋਂ ਤੁਸੀਂ ਮਤਲਬ ਸਿੱਧੇ ਤੌਰ ਤੇ ਵਿਸ਼ਰਾਮ ਲਗਾ ਰਹੇ ਹੋ, ਕਿਉਂਕਿ ਸਾਰੀਆਂ ਪਾਰਟੀ ਦੀਆਂ ਜਿਹੜੀਆਂ ਸ਼ਕਤੀਸ਼ਾਲੀ ਜਿਹੜੀਆਂ ਮੀਟ ਕਮੇਟੀਆਂ ਨੇ ਉਹ ਨਵੇਂ ਸਿਰੋਂ ਸਥਾਪਿਤ ਕਰ ਦਿੱਤੀਆਂ ਗਈਆਂ ਨੇ ਜਦੋਂ ਤੋਂ ਬਾਗੀ ਖੇਮਾ ਯਾਨੀ ਕਿ ਉਹਨਾਂ ਨੇ ਆਪਣੀ ਇੱਕ ਵੱਖਰੀ ਪਿਰਤ ਸ਼ੁਰੂ ਕੀਤੀ ਹੈ, ਆਪਣਾ ਵੱਖਰੀ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਜਨਤਾ ਦੇ ਵਿੱਚ ਵਿਚਰਨ ਸ਼ੁਰੂ ਹੋਇਆ ਲੋਕ ਲਹਿਰ ਦੇ ਅਧੀਨ ਜਾਂ ਹੋਰ ਵੱਖ-ਵੱਖ ਮੁੱਦਿਆਂ ਹੇਠ। ਉਸ ਤੋਂ ਬਾਅਦ ਵੱਖ-ਵੱਖ ਕਮੇਟੀਆਂ ਦੀ ਅਗਵਾਈ ਉਹ Sukhbir ਸਿੰਘ ਬਾਦਲ ਦੀ ਅਗਵਾਈ ਹੇਠ ਬਣ ਗਈਆਂ ਨੇ। ਪਾਰਟੀ ਮਤਲਬ ਇੱਕ ਵਾਰ ਫਿਰ ਨਵੇਂ ਸਿਰਿਓਂ ਰੀਸਟਰਕਚਰ ਹੋ ਕੇ ਅੱਗੇ ਵਧ ਰਹੀ ਹੈ। ਪਰ ਚਰਚਾ ਇਹ ਡਾਕਟਰ ਸਾਹਿਬ ਕਿਵੇਂ ਉੱਠੀ ਤੁਰੀ ਕਿ Sukhbir ਸਿੰਘ ਬਾਦਲ ਪ੍ਰਧਾਨਗੀ ਛੱਡ ਰਹੇ ਨੇ?
ਭਿੰਡਰ ਸਾਹਿਬ, ਇਹ ਹੀ ਹੈ ਨਾ, ਅਸਲ ਦੇ ਵਿੱਚ ਚੱਲ ਰਹੀ ਹੈ, ਬਾਗੀ ਖੇਮਾ ਪੂਰੀ ਜ਼ੋਰ ਲਾ ਰਿਹਾ ਹੈ ਤੇ ਹੋਰ ਵੀ ਜਿਹੜੀਆਂ ਧਿਰਾਂ ਨੇ Sukhbir ਸਿੰਘ ਬਾਦਲ ਨੂੰ ਟਾਰਗੇਟ ਕਰ ਰਹੀਆਂ ਨੇ। ਪਰੰਤੂ ਜਿਸ ਤਰ੍ਹਾਂ ਕਿ ਸਰਦਾਰ Sukhbir ਸਿੰਘ ਬਾਦਲ ਨੇ ਇਹ ਸਾਰੀਆਂ ਜਿਹੜੇ ਕਿਆਸ ਰਾਈਆਂ ਉੱਠ ਰਹੀਆਂ ਸਨ ਉਹਨਾਂ ਨੂੰ ਕਾਬੂ ਪਾਇਆ ਤੇ ਆਪਣੇ ਜਿਹੜੇ ਪਾਰਟੀ ਦੇ ਵੱਖੋ ਵੱਖਰੇ ਪਲੇਟਫਾਰਮ ਸੀ ਉਹਨਾਂ ਦੇ ਉੱਪਰ ਕੰਟਰੋਲ ਸਥਾਪਿਤ ਕਰ ਲਿਆ। ਤੇ ਫਰਜ਼ ਕਰੋ ਜੇ ਪ੍ਰੈਜ਼ੀਡੀਅਮ ਵੀ ਬਣਾਉਣੀ ਪੈਂਦੀ ਹੈ ਤਾਂ ਉਹ ਵੀ ਉਹਨਾਂ ਦੇ ਹੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤਿੰਨ ਪੁਰਾਣੇ ਲੀਡਰ ਅਤੇ ਦੋ ਨੌਜਵਾਨ ਲੀਡਰਾਂ ਨੂੰ ਉਹ ਆਪਣੇ ਉਸ ਤਰ੍ਹਾਂ ਦੇ ਉਹਨਾਂ ਨੂੰ ਸੌਂਪ ਦੇਣਗੇ ਤੇ ਉਹ ਪਾਰਟੀ ਦੀ ਜਿਹੜੇ ਡੈਲੀਗੇਟ ਇਜਲਾਸ ਦੇ ਵਿੱਚ ਚੋਣ ਕਰਾਉਣਗੇ ਤੇ ਨਿਰਪੱਖ ਚੋਣ ਦਾ ਉਹ ਦਾਅਵਾ ਵੀ ਕਰਨਗੇ ਤੇ ਪਾਰਦਰਸ਼ੀ ਢੰਗ ਨਾਲ ਵਰਤੀ ਹੋਈ ਚੋਣ ਦਾ ਦਾਅਵਾ ਵੀ ਕਰਨਗੇ, ਜਿਸ ਸੰਬੰਧ ਦੇ ਵਿੱਚ ਕੋਈ ਭਵਿੱਖ ਦੇ ਵਿੱਚ ਕੋਈ ਮਤਲਬ ਉਹਨਾਂ ਨੂੰ ਕਾਨੂੰਨੀ ਦਾਅ ਪੇਚ ਦੇ ਵਿੱਚ ਫਸਣ ਦੀ ਸੰਭਾਵਨਾ ਨਹੀਂ ਰਹੇਗੀ। ਉਹ ਬਿਲਕੁਲ ਲੀਗਲੀ ਤੌਰ ਦੇ ਉੱਪਰ ਇਹਦੇ ਵਿੱਚੋਂ ਸਪਸ਼ਟ ਤੌਰ ਦੇ ਵਿੱਚ ਸਾਫ਼ ਨਿਕਲਣਗੇ। ਪਰੰਤੂ ਜਿਵੇਂ ਕਿ ਦੇਖਿਆ ਜਾ ਰਿਹਾ ਹੈ ਕਿ ਪਾਰਟੀ ਦੇ ਦੇਖੋ ਪਾਰਟੀ ਦੇ ਜਿਹੜਾ ਦਫ਼ਤਰ ਦੇ ਉੱਪਰ ਉਹਨਾਂ ਦਾ ਹਾਲੇ ਪੂਰੀ ਤਰ੍ਹਾਂ ਕਬਜ਼ਾ ਹੈ, ਪਾਰਟੀ ਦਾ ਚੋਣ ਨਿਸ਼ਾਨ ਉਹਨਾਂ ਪਾਸ ਹੈ, ਸਾਰਾ ਪਾਰਟੀ ਦਾ ਜਿਹੜੇ ਢਾਂਚੇ ਨੇ ਜਿਹੜੇ ਸਾਰੇ ਉਹ ਨੇ ਉਹਨਾਂ ਦੇ ਕੰਟਰੋਲ ਦੇ ਹੇਠ ਨੇ, ਉਹਨਾਂ ਦੀ ਪੂਰੀ ਤਰ੍ਹਾਂ ਉਹਨਾਂ ਦੇ ਵਿੱਚ ਵਿਸ਼ਵਾਸ ਪ੍ਰਗਟ ਕਰ ਰਹੇ ਨੇ।
ਬਿਲਕੁਲ ਡਾਕਟਰ ਸਾਹਿਬ।
ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇਹ ਇਸੇ ਦੀ ਕਵਾਇਦ ਲੱਗ ਰਹੀ ਹੈ ਵੀ ਫਰਜ਼ ਕਰੋ ਕੋਈ ਇਸ ਤਰ੍ਹਾਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੋਈ ਇਸ ਤਰ੍ਹਾਂ ਦਾ ਆਉਂਦਾ ਤਾਂ ਉਸ ਨੂੰ ਰੋਕਣ ਦੇ ਲਈ ਜਾਂ ਉਸ ਤੋਂ ਬਚਣ ਦੇ ਲਈ ਇਸ ਢੰਗ ਦੇ ਨਾਲ Sukhbir ਸਿੰਘ ਬਾਦਲ ਇੱਕ ਪ੍ਰੈਜ਼ੀਡੀਅਮ ਨੂੰ ਸੌਂਪ ਕੇ ਆਪ ਪਿੱਛੇ ਹਟ ਸਕਦੇ ਨੇ।
ਹੂੰ ਜੀ ਜੀ ਬਿਲਕੁਲ।
ਇਹ ਇਹ ਹਾਲ ਦੀ ਘੜੀ ਕਿਆਸ ਰਾਈਆਂ ਨੇ, ਅਸਲੀ ਦੇ ਵਿੱਚ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਉਦੋਂ ਪਤਾ ਲੱਗਣਾ ਹੈਗਾ ਵੀ ਕਿਸ ਪਾਸੇ ਨੂੰ ਕਰਵਟ ਲੈਂਦਾ ਹੈ।
ਹੂੰ ਹੂੰ
ਜੀ ਭਿੰਡਰ।
ਬਿਲਕੁਲ ਡਾਕਟਰ ਸਾਹਿਬ, ਇਸ ਵੇਲੇ ਅਕਾਲੀ ਦਲ ਦੀ ਜਿਹੜੀ ਰਾਜਨੀਤੀ ਹੈ ਨਾ, ਉਹ ਡੈਲੀਗੇਟ ਇਜਲਾਸ ਉੱਤੇ ਤੇ ਡੈਲੀਗੇਟ ਦੇ ਉੱਤੇ ਬੜੀ ਘੁੰਮ ਰਹੀ ਹੈ। ਕਹਿਣ ਦਾ ਭਾਵ ਕਿ ਅਕਾਲੀ ਦਲ ਦੇ ਪੰਜ ਸੌ ਛੱਬੀ ਇਸ ਵੇਲੇ ਡੈਲੀਗੇਟ ਨੇ ਤੇ ਡੈਲੀਗੇਟ ਨੇ ਅਗਲਾ ਨਿਰਣਾ ਕਰਨਾ ਅਗਲੇ ਪ੍ਰਧਾਨ ਦਾ, ਜਦੋਂ ਇਹ ਚੋਣ ਹੋਏਗੀ ਡੈਲੀਗੇਟ ਇਜਲਾਸ ਤੋਂ ਬਾਅਦ ਜਿਹੜਾ ਫੈਸਲਾ ਹੋਣਾ। ਬੜੀ ਨਜ਼ਰ ਟਿਕੀ ਹੋਈ ਡੈਲੀਗੇਟ ਦੇ ਉੱਤੇ। ਜਿਹੜਾ ਬਾਗੀ ਖੇਮਾ ਹੈ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਵੀ ਡੈਲੀਗੇਟ ਉੱਤੇ ਆਪਣਾ ਪ੍ਰੈਸ਼ਰ ਬਿਲਡ ਕੀਤਾ ਜਾ ਰਿਹਾ ਕਿ ਉਹ ਜਿਹੜੀ ਇਹ ਬਾਗੀ ਖੇਮੇ ਵੱਲ ਆਪਣਾ ਰੁਖ ਕਰਨ। ਬੜਾ ਕੰਪੀਟੀਸ਼ਨ ਹੈ ਮਾਹੌਲ, ਕਹਿਣ ਦਾ ਭਾਵ ਕਿ ਡੈਲੀਗੇਟ ਇਸ ਵੇਲੇ ਪੰਜਾਬ ਦੇ ਜਾਂ ਪੰਜਾਬੋਂ ਬਾਹਰ ਦੇ ਜਿੰਨੇ ਵੀ ਸਥਾਪਿਤ ਨੇ, ਜਿੰਨੇ ਵੀ ਬਣੇ ਹੋਏ ਨੇ, ਉਹਨਾਂ ਉੱਤੇ ਦੋਨਾਂ ਧਿਰਾਂ ਵੱਲੋਂ ਇੱਕ ਦਬਾਅ ਜਾਂ ਬਣ ਰਿਹਾ ਜਾਂ ਅਗਲੇ ਸਮੇਂ ਹੋਰ ਬਣੇਗਾ। ਕਿਵੇਂ ਦੇਖਦੇ ਹੋ ਡੈਲੀਗੇਟ ਨੂੰ, ਡੈਲੀਗੇਟ ਇਜਲਾਸ ਨੂੰ ਤੇ ਇਹਦੇ ਇਰਦ ਗਿਰਦ ਘੁੰਮ ਰਹੀ ਅਕਾਲੀ ਦਲ ਦੀ ਜਿਹੜੀ ਰਣਨੀਤੀ ਜਾਂ ਰਾਜਨੀਤੀ?
ਜਿਸ ਤਰ੍ਹਾਂ ਕਿ ਪਾਰਟੀ ਨੇ ਪਿਛਲੇ ਦਿਨਾਂ ਦੇ ਵਿੱਚ ਸਰਗਰਮੀਆਂ ਕੀਤੀਆਂ ਨੇ, ਉਹਦੇ ਵਿੱਚੋਂ ਜਿਵੇਂ ਦੇ ਜ਼ਿਲ੍ਹਾ ਜਥੇਦਾਰ, ਹਲਕਾ ਇੰਚਾਰਜਾਂ ਦੀਆਂ ਮੀਟਿੰਗਾਂ ਕਰਾ ਕੇ ਵਿਸ਼ਵਾਸ ਮਤ ਹਾਸਲ ਕੀਤਾ ਤੇ ਡੈਲੀਗੇਟ ਵੀ ਉਹਨਾਂ ਦੇ ਨਾਲ ਹੀ ਨੇ, ਤਕਰੀਬਨ ਬਹੁਤ ਗਿਣਤੀ ਮੇਨ ਸਟ੍ਰੀਮ ਦੇ ਨਾਲ ਹੈਗੀ ਹੈ ਡੈਲੀਗੇਟ ਦੀ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਘਟਨਾਵਾਂ, ਜੇਕਰ ਸਰਕਾਰ, ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ, ਇਹ ਇਹ ਸ਼ਕਤੀਆਂ ਕਿੰਨਾ ਕੁ ਪ੍ਰਭਾਵਕਾਰੀ ਹੋਣਗੀਆਂ, ਇਹ ਵੀ ਤਾਂ ਦੇਖਣ ਵਾਲੀ ਗੱਲ ਹੈ ਨਾ, ਉਹ ਕਿੰਨੀ ਕੁ ਸ਼ਕਤੀ ਦੇਣਗੇ ਬਾਗੀ ਖੇਮੇ ਨੂੰ ਤੇ ਜਿਹਦੇ ਨਾਲ ਡੈਲੀਗੇਟ ਉਧਰ ਨੂੰ ਪ੍ਰਭਾਵਿਤ ਹੋਣ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਲੈਕਸ਼ਨ ਹੈ ਜਾਂ ਕੋਈ ਵੱਡਾ ਮਤਲਬ ਇਸ ਤਰ੍ਹਾਂ ਦੀ ਰੈਲੀ ਦੇ ਵਿੱਚੋਂ ਜੇਕਰ ਇਹਨਾਂ ਨੂੰ ਅਕਾਲੀ ਦਲ ਦੇ ਬਾਗੀ ਖੇਮੇ ਨੂੰ ਕਿਸੇ ਰੈਲੀ ਦੇ ਵਿੱਚ ਬਹੁਤ ਬੇਮਿਸਾਲ ਇਕੱਠ ਲੋਕਾਂ ਦਾ ਮਿਲ ਜਾਂਦਾ ਹੈ, ਉਹਦੇ ਨਾਲ ਉਹਨਾਂ ਦੇ ਵਿੱਚ ਹੌਸਲਾ ਵਧੇਗਾ ਤੇ ਫਿਰ ਵੀ ਡੈਲੀਗੇਟ ਉਧਰ ਨੂੰ ਪ੍ਰਭਾਵਿਤ ਹੋ ਸਕਦੇ ਨੇ। ਪਰੰਤੂ ਹਾਲ ਦੀ ਘੜੀ ਇਸ ਤਰ੍ਹਾਂ ਦੀਆਂ ਕੋਈ ਪਰਿਸਥਿਤੀਆਂ ਜਾਪ ਨਹੀਂ ਰਹੀਆਂ ਕਿ ਡੈਲੀਗੇਟ ਇਸ ਤਰ੍ਹਾਂ ਦੇ ਵਹਿਣ ਦੇ ਵਹਿਣਗੇ। ਦੂਸਰੀ ਗੱਲ ਇਹ ਵੀ ਹੈ ਤੇ Longowal ਦੇ ਵਿੱਚ ਦੋਨੇ ਧੜਿਆਂ ਧੜਿਆਂ ਵੱਲੋਂ ਇੱਕ ਵੱਡੀ ਜ਼ੋਰ ਅਜ਼ਮਾਈ ਵੀ ਕੀਤੀ ਜਾ ਰਹੀ। ਇਹਦੇ 'ਚ ਦੇਖਣ ਵਾਲੀ ਗੱਲ ਹੈ ਜਿਹੜੀ ਤੀਸਰੀ ਪੰਥਕ ਧਿਰ ਉੱਭਰ ਕੇ ਸਾਹਮਣੇ ਆਈ ਹੈ, ਭਾਈ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ, ਉਹਨਾਂ ਦਾ ਇਸ ਰੈਲੀ ਦੇ ਸੰਬੰਧ ਦੇ ਵਿੱਚ ਕੀ, ਇਸ ਕਾਨਫਰੰਸ ਦੇ ਸੰਬੰਧ ਦੇ ਵਿੱਚ ਜਿਹੜੇ Longowal ਹੋਣੀ ਹੈ, ਕੀ ਐਟੀਟਿਊਡ ਰਹੇਗਾ, ਕਿਉਂਕਿ ਬਹੁਤ ਗਿਣਤੀ ਜਿਹੜੇ ਜਿਹੜੇ ਇਸ ਤਰ੍ਹਾਂ ਦੇ ਗਰਮ ਦਲੀਏ ਰਹੇ ਨੇ, ਉਹਨਾਂ ਨੇ ਸੰਤ ਹਰਚੰਦ ਸਿੰਘ Longowal ਦੇ ਨਾਲ ਉਹਨਾਂ ਦੀ ਕੰਟਰਾਡਿਕਸ਼ਨ ਰਹੀ ਹੈ, ਉਹ ਉਹ ਇਸ ਨੂੰ ਮਾਨਤਾ ਨਹੀਂ ਦਿੰਦੇ, ਉਹਨੂੰ ਨਾ ਬਰਸੀ ਦੇ ਸੰਬੰਧ ਦੇ ਵਿੱਚ।
ਹੂੰ ਹੂੰ ਹੂੰ
ਉਹ ਵੀ ਦੇਖਣ ਦੀ ਗੱਲ ਹੈ ਵੀ ਬਾਗੀ ਖੇਮਾ ਉਸ ਧੜੇ ਤੋਂ, ਉਸ ਪੰਥਕ ਧਿਰ ਤੋਂ ਕਿੰਨਾ ਕੁ ਵਿਸ਼ਵਾਸ ਹਾਸਲ ਕਰੇਗਾ ਤਾਂ ਜੋ ਆਪਣੇ ਆਪ ਨੂੰ ਸੁਪਰੀਮ ਸਾਬਤ ਕਰ ਸਕੇ। ਦੂਸਰੇ ਪਾਸੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਢਾਂਚਾ ਉਹਨਾਂ ਦਾ ਬਣਿਆ ਹੋਇਆ, ਉਹਨਾਂ ਪਾਸ ਕਾਫੀ ਸਾਧਨ ਵੀ ਨੇ, ਵਰਕਰ ਵੀ ਨੇ ਜੋ ਹੈ ਉਹਨਾਂ ਦਾ, ਕਿਉਂਕਿ ਹਰੇਕ ਜ਼ਿਲ੍ਹੇ ਦੇ ਵਿੱਚ ਉਹਨਾਂ ਦਾ ਇੱਕ ਕਾਡਰ ਤਾਂ ਹੈ ਨਾ, ਉੱਥੋਂ ਆਪਣੀਆਂ ਡਿਊਟੀਆਂ ਲਾ ਕੇ ਉਹਨਾਂ ਪਾਸ ਸਾਧਨ ਵੀ ਹੈਗੇ ਆ, ਦਫ਼ਤਰ ਵੀ ਹੈਗਾ, ਕੰਟਰੋਲ ਵੀ ਹੈ, ਕਮਾਂਡ ਤੇ ਕੰਟਰੋਲ ਉਹਨਾਂ ਪਾਸ ਹੈ, ਤੇ ਉਹ ਉਹ ਵੀ ਇਸ ਪੱਖ ਤੋਂ ਇਕੱਠ ਇਕੱਠਾ ਕਰਨ ਤੋਂ ਪਿੱਛੇ ਨਹੀਂ ਹਟਣਗੇ। ਤੇ ਦੂਸਰੇ ਪਾਸੇ ਬਾਗੀ ਖੇਮੇ ਨੂੰ ਆਪਣੇ ਦਮਖਮ ਦੇ ਉੱਪਰ ਇਸ ਤਰ੍ਹਾਂ ਦਾ ਇਕੱਠ ਕਰਨਾ ਪਵੇਗਾ, ਉਹਦੇ ਲਈ ਲੋਕਾਂ ਦਾ ਉਹਨਾਂ ਪ੍ਰਤੀ ਕਿੰਨਾ ਕੁ ਰੁਝਾਨ ਹੋਵੇਗਾ, ਇਹ ਵੀ ਦੇਖਣ ਵਾਲੀ ਗੱਲ ਹੈ। ਹੁਣ ਖਾਸ ਤੌਰ ਦੇ ਉੱਪਰ ਜਿਵੇਂ ਸੰਗਰੂਰ, ਬਰਨਾਲਾ ਤੇ ਮਲੇਰਕੋਟਲਾ ਜ਼ਿਲ੍ਹਿਆਂ ਦੇ ਵਿੱਚ ਉੱਥੇ ਦੀ ਅਕਾਲੀ ਦਲ ਦੀ ਪੋਜੀਸ਼ਨ ਦੇਖਣ ਦੀ ਲੋੜ ਹੋਏਗੀ, ਜਾਂ ਕੀ ਦੂਸਰੀਆਂ ਧਿਰਾਂ ਨੇ ਜਿਹੜੀਆਂ ਵਿਰੋਧੀ ਆਪੋਜੀਸ਼ਨ ਧਿਰਾਂ ਨੇ ਉਹ ਕਿੰਨਾ ਕੁ ਕਿਹੜੇ ਪਾਸੇ ਨੂੰ ਸਮਰਥਨ ਦਿੰਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੈ। ਆਉਣ ਵਾਲੇ ਦਿਨਾਂ 'ਚ ਇਹ ਸਾਬਤ ਹੋਵੇਗੀ।
ਹੂੰ ਹੂੰ ਬਿਲਕੁਲ। ਭਾਵੇਂ ਕਿ ਬਾਬਾ ਬਕਾਲਾ ਦੇ ਵਿੱਚ ਪੰਥਕ ਧਿਰਾਂ ਦੇ ਨਾਂ ਹੇਠ ਸਾਹਿਬ ਜਿਹੜੇ ਮੌਜੂਦਾ ਹੁਣ ਮੈਂਬਰ ਪਾਰਲੀਮੈਂਟ ਨੇ ਸਰਬਜੀਤ ਸਿੰਘ ਖਾਲਸਾ, ਉਹਨਾਂ ਵੱਲੋਂ ਇਕੱਠ ਵੀ ਸੱਦਿਆ ਗਿਆ ਨਾਲ ਤਰਸੇਮ ਸਿੰਘ ਵੱਲੋਂ। ਉਹ ਵੀ ਵੇਖਣ ਵਾਲੀ ਗੱਲ ਹੋਵੇਗੀ ਕਿ ਉੱਥੇ ਕਿਸ ਤਰ੍ਹਾਂ ਦੀ ਜਿਹੜੀ ਸਥਿਤੀ ਰਹੇਗੀ, ਕਿਉਂਕਿ ਅਕਾਲੀ ਦਲ ਨੇ ਬਾਬੇ ਬਕਾਲੇ ਵੀ ਆਪਣੀ ਜਿਹੜੀ ਪੰਥਕ ਰੈਲੀ ਰੱਖੀ ਹੋਈ ਹੈ। ਖੈਰ, ਜਿਹੜਾ ਹੁਣ ਮੇਨ ਫੋਕਸ ਹੈ ਡਾਕਟਰ ਸਾਹਿਬ, ਵਧੇਰੇ ਕਰਕੇ ਅਕਾਲੀ ਦਲ ਦੀ ਰਣਨੀਤੀ ਦੇ ਵਿੱਚ ਉਹ Longowal ਦਾ ਹੀ ਹੈ, Longowal ਦਾ ਜਿਹੜਾ ਇਕੱਠ ਹੈ ਉੱਥੇ ਵੇਖਣਾ ਹੋਵੇਗਾ। ਅਕਸਰ ਹੀ ਜਦੋਂ ਅਕਾਲੀ ਦਲ ਦੋ ਹਿੱਸਿਆਂ 'ਚ ਹੋਇਆ, ਦਫਾੜ ਹੋਇਆ, ਤਾਂ ਉੱਥੇ Longowal ਨੇ ਫੈਸਲਾ ਕੀਤਾ ਹੈ। Longowal ਦੀ ਜਿਹੜੀ ਧਰਤੀ ਹੈ, ਖਾਸ ਕਰਕੇ ਪਿਛਲੇ ਲੰਮੇ ਸਮੇਂ ਤੋਂ ਇਸ ਮਾਮਲੇ ਦੇ ਵਿੱਚ ਕਿ ਕਿਹੜੀ ਧਿਰ ਨਾਲ ਲੋਕ ਵੱਧ ਨੇ, ਕਿਹਦੇ ਨਾਲ ਘੱਟ ਨੇ, ਪਿਛਲੇ ਸਮੇਂ ਤੋਂ ਉੱਥੇ ਅਜਿਹੀ ਤਰ੍ਹਾਂ ਦਾ ਹੀ ਜਿਹੜਾ ਮੀਡੀਆ ਨਜ਼ਾਰਾ ਆਪਾਂ ਦੇਖ ਰਹੇ ਹਾਂ। ਹੁਣ ਵੀ ਵੇਖਣ ਵਾਲੀ ਗੱਲ ਹੋਏਗੀ। ਪਰ ਜਿਵੇਂ ਕਿ ਦੇਖਿਆ ਜਾਵੇ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਗਰਾਊਂਡ ਜ਼ੀਰੋ ਤੇ ਬੜੇ ਵੱਡੇ ਪੱਧਰ ਉੱਤੇ, ਮੈਟਰੋ ਪੱਧਰ ਉੱਤੇ ਕੰਮ ਕੀਤਾ ਜਾ ਰਿਹਾ ਡਾਕਟਰ ਸਾਹਿਬ, ਜਦੋਂ ਕਿ ਅਕਾਲੀ ਦਲ ਮੇਨ ਸਟਰੀਮ ਉੱਪਰਲੇ ਪਾਸੇ ਜਿਹੜੇ ਆਪਣੀਆਂ ਵੱਡੀਆਂ ਕਮੇਟੀਆਂ ਸਥਾਪਿਤ ਕਰ ਰਹੇ ਨੇ ਜਾਂ ਵੱਖਰੇ ਵੱਖਰੇ ਤਰ੍ਹਾਂ ਦੇ ਉਹਨਾਂ ਵੱਲੋਂ ਅਨਾਉਂਸਮੈਂਟ ਸਾਹਮਣੇ ਆ ਰਹੀਆਂ ਨੇ, ਪਰ ਗਰਾਊਂਡ ਜ਼ੀਰੋ ਤੇ ਪਿੰਡ ਪੱਧਰ ਉੱਤੇ, ਇੱਥੋਂ ਤੱਕ ਕਿ ਕਸਬਿਆਂ ਤੱਕ, ਸ਼ਹਿਰਾਂ ਤੱਕ ਜਿਹੜੇ ਵੱਡੇ ਇੰਨੀ ਦਿਨੀ ਛੋਟੀਆਂ ਨੁੱਕੜ ਮੀਟਿੰਗਾਂ, ਇਹ ਸਾਰਾ ਕੁਝ ਬਾਗੀ ਖੇਮੇ ਵੱਲੋਂ ਵੱਡੇ ਪੱਧਰ ਉੱਤੇ ਕੀਤਾ ਜਾ ਰਿਹਾ। ਅੱਜ ਵੀ ਪਟਿਆਲਾ ਜ਼ਿਲ੍ਹੇ ਦੇ ਭੁੰਨਰਹੇੜੀ ਦੇ ਵਿੱਚ ਬਾਗੀ ਖੇਮੇ ਵੱਲੋਂ ਕਹਿ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਇੱਕ ਵੱਡੇ ਪੱਧਰ ਉੱਤੇ ਇੱਕ ਜਿਹੜੀ ਮੀਟਿੰਗ ਰੱਖੀ ਗਈ ਸੀ, ਉਹ ਵੀ ਇੱਕ ਵੱਡੀ, ਕਹਿਣ ਦਾ ਭਾਵ ਕਿ ਵੱਡਾ ਇਕੱਠ ਹੋ ਨਿਬੜਿਆ। ਲੋਕਾਂ ਵੱਲੋਂ ਵੱਡਾ ਹੰਗਾਰਾ ਵੀ ਇੱਕ ਗਰਾਊਂਡ ਜ਼ੀਰੋ ਤੇ ਬਾਗੀ ਖੇਮੇ ਨੂੰ ਮਿਲ ਰਿਹਾ। ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ Longowal ਦੇ ਵਿੱਚ ਕਿਹੜੀ ਧਿਰ ਆਪਣਾ ਵੱਡਾ ਇਕੱਠ ਜਟਾਉਣ ਦੇ ਵਿੱਚ ਸਫਲ ਹੁੰਦੀ ਹੈ, ਕਿਉਂਕਿ ਅੱਜ ਵੀ ਜਿਹੜਾ ਸੁਨੇਹਾ ਭੁੰਨਰਹੇੜੀ ਦੇ ਵਿੱਚੋਂ ਬਾਗੀ ਖੇਮੇ ਵੱਲੋਂ ਦਿੱਤਾ ਗਿਆ ਲੋਕਾਂ ਨੂੰ, ਉਹ Longowal ਦੇ ਵਿੱਚ ਵੱਧ ਚੜ੍ਹ ਕੇ ਪਹੁੰਚਣ ਦਾ ਇੱਕ ਇਹ ਵੀ ਸੱਦਾ ਦਿੱਤਾ ਗਿਆ ਤੇ ਨਾਲ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਵੱਡੇ ਪੱਧਰ ਉੱਤੇ ਪ੍ਰਚਾਰੀਆਂ ਗਈਆਂ ਨੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਇਹ ਤਾਂ ਗੱਲ ਬਿਲਕੁਲ ਸਪਸ਼ਟ ਹੈ। ਇਸ ਰੈਲੀ ਨੇ, Longowal ਦੇ ਇਕੱਠ ਨੇ ਇਹ ਸਾਬਤ ਕਰਨਾ ਹੈ ਉਹਨਾਂ ਨੂੰ ਆਪਸੀ ਆਪਸੀ ਜਿਹੜੀ ਲੜਾਈ ਹੈ ਉਹ ਅਸਲ ਦੇ ਵਿੱਚ ਹੋਰ ਤੇਜ਼ ਹੋਏਗੀ ਇਹਦੇ ਤੋਂ। ਇਹ ਇਸ ਉਸ ਸੰਦਰਭ ਦੇ ਵਿੱਚ ਜੇਕਰ ਬਾਗੀ ਖੇਮਾ ਵੱਡਾ ਇਕੱਠ ਕਰ ਜਾਂਦਾ ਤਾਂ ਉਹ ਜ਼ਿਆਦਾ ਹਮਲਾਵਰ ਰੁਖ ਅਖਤਿਆਰ ਕਰਕੇ ਪਾਰਟੀ ਦੇ ਉੱਪਰ ਹਮਲੇ ਕਰਨਗੇ ਅਤੇ ਆਪਣੀਆਂ ਨੀਤੀਆਂ ਨੂੰ ਦਰਸਾ ਕੇ ਲੋਕਾਂ ਨੂੰ ਮੋਬਿਲਾਈਜ਼ ਕਰਨਗੇ। ਦੂਸਰੇ ਪਾਸੇ ਮੇਨ ਸਟ੍ਰੀਮ ਆਪਣੇ ਕਾਡਰ ਨੂੰ ਬਚਾਉਣ ਦੇ ਲਈ, ਆਪਣਾ ਦਮਖਮ ਦਿਖਾਉਣ ਦੇ ਲਈ, ਬਾਗੀਆਂ ਤੋਂ ਪਰੇ ਕਰਨ ਦੇ ਲਈ ਇਸ ਤਰ੍ਹਾਂ ਦੀ ਆਪਣੀ ਹੋਰ ਰੈਲੀ ਵੀ ਕਰਨਗੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੋਊਗਾ, ਜਦੋਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਸੀ, ਸੰਗਰੂਰ ਦੇ ਵਿੱਚ ਦੋਨੇ ਦਲਾਂ ਨੇ ਆਪੋ ਆਪਣੀਆਂ ਰੈਲੀਆਂ ਇੱਕੋ ਜਗ੍ਹਾ ਤੇ ਕਰਕੇ ਬਾਅਦ ਦੇ ਵਿੱਚ ਦਿਖਾਇਆ ਸੀ ਵੀ ਸਾਡਾ ਇਕੱਠ ਵੱਡਾ, ਸਾਡਾ ਇਕੱਠ ਵੱਡਾ। ਇਸ ਤਰ੍ਹਾਂ ਦੀ ਇਹ ਐਕਸਰਸਾਈਜ਼ ਹੋ ਸਕਦੀ ਹੈ। ਬੇਸ਼ੱਕ ਉਸ ਵੇਲੇ ਜਦੋਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਵੀ ਮੇਰਾ ਵੱਡਾ ਇਕੱਠ ਹੈ, ਤੇ ਉਦੋਂ ਬਾਦਲ ਸਾਹਿਬ ਨੇ ਕਿਹਾ ਸੀ ਵੀ ਸਾਡਾ ਉਦੋਂ ਵੀ ਵੱਡਾ ਇਕੱਠ ਹੈ।
ਹੂੰ
ਉਸੇ ਜਗ੍ਹਾ ਦੇ ਉੱਪਰ, ਸੇਮ ਜਗ੍ਹਾ ਤੇ ਇਹਨਾਂ ਦੀਆਂ ਰੈਲੀਆਂ ਹੋਈਆਂ ਸੀ ਥੋੜੇ ਵਕਫੇ ਦੇ ਬਾਅਦ। ਇਸ ਤਰ੍ਹਾਂ ਦੀ ਉਹ ਐਕਸਰਸਾਈਜ਼ ਲੱਗਦੀ ਹੈ ਵੀ ਇਹਦੇ ਵਿੱਚੋਂ ਲੜਾਈ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਹੋਰ ਤਿੱਖੀ ਹੋਵੇਗੀ।
ਹੂੰ
ਤੇ ਦੇਖਣ ਵਾਲੀ ਗੱਲ ਹੈ ਵੀ ਆਲੇ ਦੁਆਲੇ ਦੀਆਂ ਜਿਹੜੇ ਵਿਰੋਧੀ ਧਿਰਾਂ ਜਾਂ ਹੋਰ ਜਿਹੜੀ ਸ਼ਕਤੀਆਂ ਨੇ ਇਸ ਲੜਾਈ ਨੂੰ ਕਿਸ ਤਰ੍ਹਾਂ ਵੇਖ ਰਹੀਆਂ ਨੇ, ਕਿਸ ਤਰ੍ਹਾਂ ਭਾਂਪ ਰਹੀਆਂ ਨੇ, ਕਿਸ ਕੀ ਡਾਇਰੈਕਸ਼ਨ ਦੇਣੀ ਚਾਹ ਰਹੇ ਨੇ। ਪਰੰਤੂ ਜਿੱਥੋਂ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਮੇਨ ਸਟ੍ਰੀਮ ਦਾ ਆਪਾਂ ਤਾਲੁਕ ਹੈ ਉਸ ਬਾਰੇ ਇੱਕ ਵਾਰ ਫੇਰ ਵੀ ਹੈ ਕਿ ਉਹਨੇ ਆਪਣੀ ਜਥੇਬੰਦਕ ਢਾਂਚੇ ਦੇ ਵਿੱਚ ਜਿਹੜੀ ਹੈਗੀ ਆ ਉਹਦੀ ਪਕੜ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਆਪਣੇ ਸਾਰੇ ਵਿਕਲਪ ਝੋਕੇ ਹੋਏ ਨੇ ਤੇ ਆਪਣਾ ਉਹ ਕਾਰਜ ਨਿਰੰਤਰ ਉਹ ਕਰ ਰਹੇ ਨੇ। ਤੇ ਦੂਸਰੇ ਪਾਸੇ ਜਿਹੜਾ ਵਿਰੋਧੀ ਖੇਮਾ ਹੈ, ਉਹਨਾਂ ਨੂੰ ਹਾਲ ਦੀ ਘੜੀ ਕਾਫੀ ਕੁਝ ਜ਼ਰੂਰਤ ਹੈ, ਉਹਨਾਂ ਪਾਸ ਦਫ਼ਤਰ ਦੀ ਜ਼ਰੂਰਤ ਹੈ, ਮੇਨ ਜਿਹੜੀ ਹਾਈ ਕਮਾਂਡ, ਜਿਹੜੀ ਕਮਾਂਡ ਬਣਾਉਣੀ ਹੈ, ਕਮਾਂਡ ਤੇ ਕੰਟਰੋਲ ਇਸ ਤਰ੍ਹਾਂ ਦਾ ਬਣਾਉਣ ਦੇ ਵਿੱਚ, ਇੱਕ ਢਾਂਚਾ ਬਣਾਉਣ ਦੇ ਵਿੱਚ ਟਾਈਮ ਲੱਗੇਗਾ। ਤੇ ਦੂਸਰਾ ਹਾਲ ਦੀ ਘੜੀ ਕੋਈ ਇਸ ਤਰ੍ਹਾਂ ਦੀ ਕੋਈ ਵੱਡੀ ਇਲੈਕਸ਼ਨ ਨਹੀਂ ਆ ਰਹੀ ਜਾਂ ਕੋਈ ਸੰਘਰਸ਼ ਦਾ ਕੋਈ ਉਹ ਨਹੀਂ ਆ ਰਿਹਾ ਵੀ ਜਿਹਦੇ ਵਿੱਚ ਲੋਕਾਂ ਨੂੰ ਮੋਬਿਲਾਈਜ਼ ਕੀਤਾ ਜਾ ਸਕੇ। ਇਹ ਹਾਲ ਦੀ ਘੜੀ ਪਾਰਟੀਆਂ ਦਾ ਆਹਮੋ ਸਾਹਮਣੇ ਹੋਣ ਦਾ ਇਹ ਵਰਤਾਰਾ ਚੱਲੇਗਾ। ਤੇ ਬਾਕੀ ਜਿਸ ਤਰ੍ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਹੀ ਐਲਾਨ ਕੀਤਾ ਹੋਇਆ ਕਿ ਆਪਣਾ ਡੈਲੀਗੇਟ ਇਜਲਾਸ ਕਰਾਉਣਾ ਹੈਗਾ, ਤੇ ਉਸ ਤੋਂ ਪਹਿਲਾਂ ਉਸ ਦੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਵੀ ਆਏਗੀ, ਇਸ ਉਦੋਂ ਵੀ ਕਸ਼ਮਕਸ਼ ਹੋਏਗੀ, ਕੁਛ ਨਾ ਕੁਛ ਇਸ ਤਰ੍ਹਾਂ ਇਹ ਚੱਲਦਾ ਰਹਿਣਾ ਹੈ ਵਰਤਾਰਾ। ਇਹ ਇਹ ਤਾਂ ਆਉਣ ਵਾਲੇ ਹਾਲਾਤ ਦੱਸਣਗੇ।
ਹੂੰ ਹੂੰ ਹਾਂ ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਜਿੱਥੇ ਚੋਣ ਆਊਗੀ ਨਵੰਬਰ ਦੇ ਪਹਿਲੇ ਹਫ਼ਤੇ, ਤੇ ਨਾਲ ਹੀ ਇਸ ਅਰਸੇ ਦੇ ਵਿੱਚ, ਇਸ ਪੀਰੀਅਡ ਦੇ ਵਿੱਚ ਪੰਜਾਬ ਦੀਆਂ ਜਿਹੜੀਆਂ ਚਾਰ ਜਿਮਨੀ ਚੋਣਾਂ ਨੇ ਉਹ ਵੀ ਆ ਸਕਦੀਆਂ ਨੇ, ਉਹਨਾਂ ਦਾ ਵੀ ਐਲਾਨ ਮਤਲਬ ਕਿਸੇ ਵੇਲੇ ਵੀ ਆਪਾਂ ਸੁਣ ਸਕਦੇ ਹਾਂ। ਖੈਰ ਡਾਕਟਰ ਸਾਹਿਬ, ਇੱਕ ਹੁੰਦਾ ਹਾਲਾਤ ਵਫਾ ਹੋਣਾ, ਇੱਕ ਹੁੰਦਾ ਹਾਲਾਤ ਦਫਾ ਹੋਣਾ। ਅਕਾਲੀ ਦਲ ਦੀ ਸਥਿਤੀ ਇਸ ਵੇਲੇ ਅਜਿਹੀ ਬਣੀ ਹੋਈ ਹੈ ਕਿ ਹਾਲਾਤ ਵਫਾ ਨਹੀਂ, ਕਹਿਣ ਦਾ ਭਾਵ ਕਿ ਇਹ ਵਿਰੋਧੀ ਧਿਰ ਨਾਲ, ਵਿਰੋਧੀ ਕਿਸੇ ਪਾਰਟੀ ਨਾਲ, ਗੈਰ ਅਕਾਲੀ ਨਾਲ ਲੜਨ ਦੀ ਬਜਾਏ ਇਹ ਆਪਸ ਦੇ ਵਿੱਚ ਇਹਨਾਂ ਦਾ ਭੇੜ ਵੱਡੇ ਪੱਧਰ ਉੱਤੇ ਬਣਿਆ ਹੋਇਆ। ਕਹਿਣ ਦਾ ਭਾਵ ਕਿ ਇਹ ਭੇੜ ਜਿੱਥੇ ਵੇਖਣ ਨੂੰ ਮਿਲੇਗਾ ਬਾਬੇ ਬਕਾਲੇ, ਉੱਥੇ ਇਸ ਤੋਂ ਬਾਅਦ ਵੱਡੇ ਪੱਧਰ ਉੱਤੇ ਜਿਹੜਾ ਵੱਡਾ ਧਿਆਨ ਹੈ ਇਸ ਵੇਲੇ ਉਹ ਹੈ Longowal. Longowal ਦੇ ਵਿੱਚ ਡਾਕਟਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਮੇਨ ਸਟਰੀਮ ਵੱਲੋਂ ਤਾਂ ਗੁਰਦੁਆਰਾ ਜਿਹੜਾ ਕੈਂਬੋਵਾਲ, ਜਿੱਥੇ ਇਹਦੇ ਇਰਦ ਗਿਰਦ ਪਹਿਲਾਂ ਹੀ ਅਕਾਲੀ ਦਲ ਵੱਲੋਂ ਆਪਣੀ ਰੈਲੀ ਰੱਖੀ ਜਾਂਦੀ ਹੈ, ਉੱਥੇ ਇਹਨਾਂ ਵੱਲੋਂ ਆਪਣੀ ਰੈਲੀ ਦੀਆਂ ਹੁਣ ਤੋਂ ਤਿਆਰੀਆਂ ਵੱਡੇ ਪੱਧਰ ਉੱਤੇ ਕਰ ਲਈਆਂ ਗਈਆਂ ਨੇ। ਗੋਬਿੰਦ ਸਿੰਘ Longowal ਇਸ ਸਾਰੇ ਮਾਮਲੇ ਦੇ ਵਿੱਚ ਵੱਡੇ ਪੱਧਰ ਉੱਤੇ ਉਹ ਨਿਗਰਾਨੀ ਦੇ ਵਿੱਚ ਹੁਣ ਤੋਂ ਉਹ ਜੁਟ ਗਏ ਨੇ। ਦੂਜੇ ਬੰਨੇ ਜਿਹੜਾ ਬਾਗੀ ਖੇਮਾ ਕਹਿ ਲਈਏ ਕਿ ਸੁਖਦੇਵ ਸਿੰਘ ਢੀਂਡਸੇ ਦਾ ਉਹ ਇਲਾਕਾ ਖੈਰ ਪੈਂਦਾ ਹੈ, ਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਪਹਿਲਾਂ ਜਿੱਥੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੀ ਉਹਨਾਂ ਨੇ ਇੱਕ ਇਕੱਠ ਰੱਖਣ ਦੀ ਵਿਉਂਤ ਸੀ, ਪਰੰਤੂ ਫਿਰ ਉਹਨਾਂ ਨੇ ਸੋਚਿਆ ਕਿ ਕਿਉਂ ਨਾ ਐਤਕੀ ਇਕੱਠ ਵੱਡੇ ਵੱਡਾ ਰੱਖਿਆ ਜਾਏ, ਤਾਂ ਹੁਣ ਉੱਥੇ ਜਿਹੜਾ ਭਾਈ ਮਤੀ ਦਾਸ ਪਬਲਿਕ ਸਕੂਲ ਹੈ ਉਹਦੇ ਮੈਦਾਨ ਦੇ ਵਿੱਚ ਜਿਹੜੀ ਆਪਣੀ ਰੈਲੀ ਰੱਖੀ ਜਾ ਰਹੀ ਹੈ। ਅਜਿਹੀਆਂ ਜਿਹੜੀ ਵਿਉਂਤਬੰਦੀਆਂ ਸਾਹਮਣੇ ਆ ਰਹੀਆਂ ਨੇ। ਕਹਿਣ ਦਾ ਭਾਵ ਕਿ ਦੋਨੇ ਦਲਾਂ ਵੱਲੋਂ ਵੱਧ ਤੋਂ ਵੱਧ ਜਿਹੜਾ ਇਕੱਠ ਰੱਖਣ ਦੀ ਵੱਡੇ ਪੱਧਰ ਉੱਤੇ ਹੁਣ ਤੋਂ ਹੀ ਸਿਰ ਤੋੜ ਕੋਸ਼ਿਸ਼ ਸ਼ੁਰੂ ਹੋ ਗਈ ਹੈ। ਤੇ ਸ਼੍ਰੋਮਣੀ ਜਿਹੜੀ ਹੈ ਅਕਾਲੀ ਦਲ ਬਾਗੀ, ਕਹਿਣ ਦਾ ਭਾਵ ਕਿ ਸੁਧਾਰ ਲਹਿਰ ਵੱਲੋਂ ਗਰਾਊਂਡ ਜ਼ੀਰੋ ਤੋਂ ਕੋਸ਼ਿਸ਼ਾਂ ਵੱਡੇ ਪੱਧਰ ਤੇ ਸ਼ੁਰੂ ਕਰ ਵੀ ਦਿੱਤੀਆਂ ਗਈਆਂ ਨੇ। ਜੀ ਡਾਕਟਰ ਸਾਹਿਬ।
ਸੰਧੂ ਸਾਹਿਬ, ਬਾਗੀ ਖੇਮੇ ਦੀ ਕਿਉਂਕਿ ਉਹਨੂੰ ਜ਼ਿਆਦਾ ਸੰਘਰਸ਼ ਕਰਨਾ ਪਵੇਗਾ, ਜ਼ਿਆਦਾ ਸ਼ਕਤੀ ਲਾਉਣੀ ਪਵੇਗੀ, ਜ਼ਿਆਦਾ ਸਾਧਨ ਵੀ ਲਾਉਣੇ ਪੈਣਗੇ, ਕਿਉਂਕਿ ਉਹਨਾਂ ਨੇ ਆਪਣੀ ਸਰਵਾਈਵਲ ਦਾ ਸਵਾਲ ਹੈ। ਜਦ ਕਿ ਮੇਨ ਸਟ੍ਰੀਮ ਪਾਸ ਇੱਕ ਢਾਂਚਾ ਬਣਿਆ ਹੋਇਆ, ਉਹਨਾਂ ਪਾਸ ਆਪਣੇ ਜ਼ਿਲ੍ਹਾ ਜਥੇਦਾਰ ਹੈਗੇ ਆ, ਹਲਕਾ ਇੰਚਾਰਜ ਹੈਗੇ ਆ, ਉਹਨਾਂ ਨੂੰ ਡਿਊਟੀਆਂ ਲਾਉਣਗੇ। ਦੇਖਿਆ ਜਾਵੇ ਤਾਂ ਇਹ ਇਹ ਇਸ ਦੇ ਵਿੱਚ ਜੇਕਰ ਪਾਰਟੀ ਨੇ ਆਪਣਾ ਉਹ ਕਰਨਾ ਹੋਇਆ ਤਾਂ ਉਹਨਾਂ ਨੇ ਹਲਕਾ ਇੰਚਾਰਜਾਂ ਦੀਆਂ ਡਿਊਟੀਆਂ ਲਾਉਣੀਆਂ ਨੇ, ਜ਼ਿਲ੍ਹਾ ਜਥੇਦਾਰਾਂ ਦੀਆਂ ਡਿਊਟੀਆਂ ਲਾਉਣੀਆਂ ਨੇ, ਤੇ ਆਪਣੇ ਜਿਹੜੇ ਕੋਰ ਕਮੇਟੀ ਦੇ ਮੈਂਬਰ ਨੇ ਉਹ ਸਾਰੀ ਸ਼ਕਤੀ ਨੂੰ ਪੂਰੀ ਤਰ੍ਹਾਂ ਕਨਸੈਂਟਰੇਟ ਕਰਨਗੇ ਸਾਰੇ ਪੰਜਾਬ ਦੇ ਵਿੱਚੋਂ। ਤੇ ਇਹਨਾਂ ਦੇ ਲਈ, ਬਾਗੀ ਖੇਮੇ ਦੇ ਲਈ ਇਹ ਵੀ ਇੱਕ ਬਹੁਤ ਵੱਡੀ ਸਿਰ ਧੜ ਦੀ ਬਾਜੀ ਵਾਲੀ ਉਹਨਾਂ ਦੀ ਆਪਣੀ ਜਿਹੜੀ ਹੋਂਦ ਦਾ ਸਵਾਲ ਹੈ, ਆਪਣੀ ਹੋਂਦ ਦਿਖਾਉਣੀ ਹੈ, ਉਹਦੇ ਲਈ ਉਹ ਹਰ ਕਦਮ ਕਰਨ ਪੱਟਣਗੇ। ਤੇ ਉਹਦੇ ਵਿੱਚ ਮੇਨ ਤੌਰ ਦੇ ਉੱਪਰ ਜੇ ਦੇਖਿਆ ਜਾਵੇ ਤਾਂ ਸਾਰਾ ਜਿਹੜਾ ਦਾਰੋਮਦਾਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਉੱਪਰ ਕੇਂਦਰਿਤ ਹੁੰਦਾ, ਕਿਉਂਕਿ ਉਹਨਾਂ ਦਾ ਇਲਾਕਾ ਹੈ, ਉਹਨਾਂ ਦੇ ਹਲਕੇ ਨੇ ਉੱਥੋਂ, ਉਸ ਕਰਕੇ ਉਹਨਾਂ ਨੂੰ ਸਭ ਤੋਂ ਵੱਧ ਕਾਰਜ ਕਰਨਾ ਪਏਗਾ ਤੇ ਉੱਥੋਂ ਆਪਣਾ ਜ਼ੋਰ ਅਜ਼ਮਾਇਸ਼ ਕਰਨੀ ਪਏਗੀ।
ਹੂੰ ਹੂੰ ਬਿਲਕੁਲ ਡਾਕਟਰ ਸਾਹਿਬ, ਜੇਕਰ ਆਪਾਂ Longowal ਦੀਆਂ ਰੈਲੀਆਂ ਨੂੰ ਦੇਖੀਏ ਦੋਨਾਂ ਅਕਾਲੀ ਦਲਾਂ ਦੇ ਵਿੱਚ, ਤਾਂ ਦੋ ਵੱਡੇ ਆਗੂ ਉੱਥੇ ਆਹਮੋ ਸਾਹਮਣੇ ਹੋਣਗੇ, ਉਹਨਾਂ ਉੱਤੇ ਵਧੇਰੇ ਜ਼ਿੰਮੇਵਾਰੀ ਪਵੇਗੀ, ਵਧੇਰੇ ਫੋਕਸ ਵੀ ਹੋਣਗੇ। ਕਹਿਣ ਦਾ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਗੋਬਿੰਦ ਸਿੰਘ Longowal ਤੇ ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ ਸੁਖਦੇਵ ਸਿੰਘ ਢੀਂਡਸਾ ਜਾਂ ਢੀਂਡਸਾ ਪਰਿਵਾਰ। ਜੀ
ਬਾਕੀ ਦੂਸਰੀ ਗੱਲ ਇਹ ਵੀ ਹੈ ਵੀ ਇਸ ਦੇ ਸੰਬੰਧ ਦੇ ਵਿੱਚ ਕਿੰਨੇ ਕੁ ਦੂਸਰੇ ਸਾਧਨਾਂ ਤੋਂ ਰਾਹੀਂ, ਜਿਸ ਤਰ੍ਹਾਂ ਕਿ ਆਪਾਂ ਨੂੰ ਆਮ ਪਤਾ ਹੀ ਹੈ ਵੀ ਹੁਣ ਜਿਹੜੀਆਂ ਰੈਲੀਆਂ ਹੁੰਦੀਆਂ ਨੇ ਉਹ ਇਕੱਠ ਕਿਸ ਤਰ੍ਹਾਂ ਕੀਤੇ ਜਾਂਦੇ ਨੇ, ਕਿਸ ਤਰ੍ਹਾਂ ਮੈਨੇਜ ਕੀਤੀ ਜਾਂਦੀ ਹੈ, ਉਹ ਮੈਨੇਜਮੈਂਟ ਪਾਵਰ ਕਿਹਦੇ ਕੋਲੇ ਵੱਧ ਤੋਂ ਵੱਧ ਹੈ, ਉਹਦੇ ਲਈ ਸਾਧਨਾਂ ਦੀ ਕਿੰਨੀ ਕੁ ਹੈ, ਉਹ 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 ਵੀ ਜ਼ਰੂਰਤ ਹੋਵੇਗੀ, ਕਿਉਂਕਿ ਉਹ ਜ਼ਮਾਨੇ ਤਾਂ ਹੁਣ ਗਏ ਜਿਹੜੇ ਕਿ ਲੋਕ ਆਪ ਮੁਹਾਰੇ ਤੁਰਦੇ ਸਨ, ਆਪ ਮੁਹਾਰੇ ਜਾਂ ਜਾਂ ਕੋਈ ਐਸੇ ਇਸ਼ੂ ਹੁੰਦੇ ਸੀਗੇ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੋਊਗਾ ਵੀ ਇੱਕ ਵਾਰ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਉਦੋਂ ਬਰਗਾੜ ਬਰਗਾੜੀ ਵੀ ਰੈਲੀ ਸੀ, ਇੱਕ ਪਟਿਆਲੇ ਵੀ ਸੀ ਤੇ ਇੱਕ ਫਾਜ਼ਿਲਕਾ ਤੇ ਉਹ ਫਾਜ਼ਿਲਕਾ ਰੈਲੀ ਉਹਨਾਂ ਨੇ ਅਬੋਹਰ ਰੈਲੀ ਕੀਤੀ, ਅਬੋਹਰ ਰੈਲੀ ਕੀਤੀ ਸੀ ਕਾਂਗਰਸ ਪਾਰਟੀ ਨੇ। ਉਸ ਵੇਲੇ ਆਪ ਮੁਹਾਰਾ ਇਕੱਠ ਕਿਸੇ ਖਾਸ ਇਸ਼ੂ ਦੇ ਉੱਪਰ ਬਰਗਾੜੀ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਸੀ। ਪਰ ਇਸ ਤਰ੍ਹਾਂ ਦਾ ਕੋਈ ਇਹ ਇਸ਼ੂ ਨਹੀਂ ਹੈ, ਇਹ ਸਿਰਫ ਦੋਨਾਂ ਪਾਰਟੀਆਂ ਦੀ ਆਪਣੀ ਹੋਂਦ ਦਿਖਾਉਣ ਦਾ, ਦੋ ਗਰੁੱਪਾਂ ਦਾ, ਦੋ ਧੜਿਆਂ ਦਾ ਸਵਾਲ ਹੈ। ਇਹਦੇ ਲਈ ਸਭ ਤੋਂ ਵੱਧ ਪੇ ਕਰੇਗੀ ਉਹਨਾਂ ਦੀ ਮੈਨੇਜਮੈਂਟ ਕਿਸ ਤਰ੍ਹਾਂ ਦੀ ਹੋਊ ਗਰਾਊਂਡ ਜ਼ੀਰੋ ਤੋਂ, ਤੇ ਕਿਸ ਤਰ੍ਹਾਂ ਉਹਨਾਂ ਨੂੰ ਬੰਦਿਆਂ ਨੂੰ ਲਿਜਾਣ ਦਾ ਕਿਸ ਤਰ੍ਹਾਂ ਦਾ ਪ੍ਰਬੰਧ, ਉਹ ਸਾਰਾ ਸਾਰੀ ਮੈਨੇਜਮੈਂਟ ਦੇ ਸਿਰ ਦੇ ਉੱਪਰ ਹੋਏਗਾ, ਨਾ ਕਿ ਵਰਕਰਾਂ ਦਾ ਉਤਸ਼ਾਹ।
ਹੂੰ
ਉਹ ਤਾਂ ਦੇਖਣ ਵਾਲੀ ਗੱਲ ਤਾਂ ਬਾਅਦ ਦੇ ਵਿੱਚ ਹੁੰਦੀ ਹੈ, ਕਿਉਂਕਿ ਇਸ ਤਰ੍ਹਾਂ ਦੀ ਕੋਈ ਹਾਲ ਦੀ ਘੜੀ ਇਸ ਤਰ੍ਹਾਂ ਦੀ ਕੋਈ ਆਵਾਜ਼ ਨਹੀਂ ਉੱਠ ਰਹੀ, ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਤੇ ਅਕਾਲੀ ਦਲ ਆਪਸ ਦੇ ਵਿੱਚ ਲੜ ਰਿਹਾ, ਤੇ ਹੁਣ ਇਹ ਲੜਾਈ ਦੇ ਵਿੱਚੋਂ ਕੀ ਨਿਕਲਣਾ ਹੈਗਾ ਇਹ ਦੇਖਣ ਵਾਲੀ ਗੱਲ ਹੈਗੀ ਆ। ਇਸ ਸੰਬੰਧ ਦੇ ਵਿੱਚ ਇਹ ਆਪਣੀ ਆਪਣੀ ਮੈਨੇਜਮੈਂਟ, ਆਪਣੀ ਆਪਣੀ ਸ਼ਕਤੀ ਬੇਸ਼ੱਕ ਘੱਟ ਕੋਈ ਨਹੀਂ ਹੈ, ਜਿਸ ਤਰ੍ਹਾਂ ਕਿ ਹੈ ਦੂਸਰੇ ਪਾਸੇ ਵੀ ਜਿਹੜੇ ਦਿੱਗਜ ਲੀਡਰ ਨੇ, ਵੱਡੇ ਲੀਡਰ ਨੇ, ਉਹਨਾਂ ਪਾਸ ਵੀ ਸਾਧਨ ਬਥੇਰੇ ਨੇ, ਬਾਗੀ ਲੀਡਰਾਂ ਦੇ ਪਾਸ ਵੀ, ਉਹ ਵੀ ਕਰ ਸਕਦੇ ਨੇ। ਪਰੰਤੂ ਫਿਰ ਵੀ ਜਿਵੇਂ ਕਿਹਾ ਜਾ ਸਕਦਾ ਕਿ ਜਿਹੜੇ ਕਿ ਮੇਨ ਸਟ੍ਰੀਮ ਹੈ, ਉਹਨਾਂ ਕੋਲ ਇੱਕ ਢਾਂਚਾ, ਸਾਰਾ ਦਫ਼ਤਰ, ਉਹਨਾਂ ਦੀ ਕਮਾਂਡ ਕੰਟਰੋਲ ਬਣਿਆ ਹੋਇਆ ਹੈ ਤੇ ਉਸ ਦੇ ਸੰਬੰਧ ਦੇ ਵਿੱਚ ਉਹ ਆਪਣਾ ਕੰਮ ਕਰਨਗੇ। ਪਰੰਤੂ ਇਹਦੇ ਲਈ ਜ਼ੋਰ, ਜਿਵੇਂ ਤੁਸੀਂ ਦੱਸਿਆ ਕਿ ਗਰਾਊਂਡ ਜ਼ੀਰੋ ਤੇ ਵਿਰੋਧੀ ਖੇਮਾ ਲਾ ਰਿਹਾ ਹੈਗਾ, ਬਾਗੀ ਖੇਮਾ ਲਾ ਰਿਹਾ ਪੂਰੀ ਤਰ੍ਹਾਂ, ਉਹ ਉਹ ਆਪਣੀ ਗੱਲ ਰੱਖਣਗੇ। ਇਸ ਤਰ੍ਹਾਂ ਦਾ ਕਾਰਜ ਹੋ ਸਕਦਾ ਇਲਾਕੇ ਦੇ ਵਿੱਚ। ਫਿਰ ਇਹ ਵੀ ਹੈ ਕਿਉਂਕਿ ਇਹ ਮਾਲਵੇ ਦੇ ਵਿੱਚ ਹੋ ਰਹੀ ਹੈ, ਫਿਰ ਇਸ ਤੋਂ ਬਾਅਦ ਦੂਜੇ ਖਿੱਤਿਆਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਰੈਲੀਆਂ ਦੀ ਚੱਲੇਗਾ, ਜ਼ੋਰ ਅਜ਼ਮਾਈ ਚੱਲੇਗੀ ਤੇ ਫਿਰ ਹੀ ਇਹ ਇਹ ਲੜਾਈ ਦੇ ਵਿੱਚੋਂ ਪਾਰ ਨਿਪਟਾਰਾ ਹੋਏਗਾ। ਉਦੋਂ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਆ ਜਾਏਗੀ ਵੀ ਕਿਸ ਤਰ੍ਹਾਂ ਦਾ ਫੈਸਲਾ ਹੁੰਦਾ, ਫਿਰ ਇਸ ਤਰ੍ਹਾਂ ਦੇ ਸੰਬੰਧ।
ਫੈਸਲਾ ਲੈਣ ਦੀ ਘੜੀ। ਜੀ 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 ਬਿਲਕੁਲ ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ, ਜਿਨ੍ਹਾਂ ਨੇ ਅੱਜ ਦੇ ਦੋ ਜਿਹੜੇ ਮਸਲੇ ਵੱਡੇ ਪੱਧਰ ਤੇ ਉੱਭਰ ਕੇ ਸਾਹਮਣੇ ਆ ਰਹੇ ਸਨ ਕਿ ਕੀ Sukhbir ਸਿੰਘ ਬਾਦਲ ਪਾਰਟੀ ਦੀ ਪ੍ਰਧਾਨਗੀ ਛੱਡ ਰਹੇ ਨੇ ਜਾਂ ਕੀ ਪ੍ਰੈਜ਼ੀਡੀਅਮ ਉਹਨਾਂ ਦੀ ਥਾਂ ਵਾਗਡੋਰ ਸੰਭਾਲੇਗੀ ਅਕਾਲੀ ਦਲ ਦੀ, ਤੇ ਬਾਗੀ ਖੇਮੇ ਦੀਆਂ ਜਿਹੜੀਆਂ ਸਰਗਰਮੀਆਂ ਤੇ ਨਾਲ Longowal ਦੇ ਵਿੱਚ ਹੋਣ ਵਾਲਾ ਅਕਾਲੀ ਇਕੱਠ, ਕਹਿਣ ਦਾ ਭਾਵ ਕਿ Longowal ਵੀ ਇੱਕ ਅਕਾਲੀ ਦਲ ਦੇ ਵਿੱਚ ਵੱਡੇ ਪੱਧਰ ਉੱਤੇ ਨਿਬੇੜਾ ਕਰੇਗਾ ਇਕੱਠ ਪੱਖੋਂ। ਖੈਰ, ਅਜਿਹੇ ਸਾਰੇ ਮਾਮਲੇ ਸੰਬੰਧੀ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ।
e-Mission Punjabi.